ਕੀ ਹਰਿਆਣੇ ਦੀ ਇੱਕ ਯੂਨੀਵਰਸਿਟੀ ਦਾ ਇੱਕ ਵਿਭਾਗ ਦਾ ਪ੍ਰੋਫੈਸਰ, ਇੱਕ ਵਿਭਾਗ ਦਾ ਡੀਨ ਬਚ ਪਾਏਗਾ? ਮਾਮਲਾ ਇੱਕ ਗੁਪਤ ਚਿੱਠੀ ਦਾ ਹੈ। ਸਿਰਸਾ ਦੇ ਚੌਧਰੀ ਦੇਵੀ ਲਾਲ ਯੂਨੀਵਰਸਿਟੀ ਦੇ ਇੱਕ ਵਿਭਾਗ ਦੀਆਂ ਪੰਜ ਸੌ ਦੇ ਕਰੀਬ ਵਿਦਿਆਰਥਣਾਂ ਨੇ ਆਪਣੇ ਪ੍ਰੋਫੈਸਰ, ਆਪਣੇ ਡੀਨ ਦੇ ਖਿਲਾਫ ਇੱਕ ਚਿੱਠੀ ਲਿਖੀ ਹੈ ਕਿ ਇਹ ਸਾਡਾ ਪ੍ਰੋਫੈਸਰ ਸਾਡੇ ਨੰਬਰ ਵਧਾਉਣ ਦੇ ਨਾਂ ਤੇ, ਸਾਨੂੰ ਵੱਧ ਨੰਬਰ ਦੇਣ ਦੇ ਨਾਂ ਤੇ, ਪ੍ਰੈਕਟੀਕਲ 'ਚ ਚੰਗੇ ਨੰਬਰ ਦੇਣ ਦੇ ਨਾਂ ਤੇ ਜਾਂ ਫਿਰ ਜਾਨੋਂ ਮਾਰਨ ਦੇ ਨਾਂ ਤੇ ਸਾਨੂੰ ਧਮਕਾ ਕੇ ਸਾਡੇ ਨਾਲ ਅਸ਼ਲੀਲ ਹਰਕਤਾਂ ਕਰਦਾ ਹੈ, ਸਾਡੇ ਨਾਲ ਮੂੰਹ ਕਾਲਾ ਕਰਨ ਨੂੰ ਫਿਰਦਾ ਹੈ, ਸਾਡੇ ਨਾਲ ਛੇੜਖਾਨੀ ਕਰਦਾ ਹੈ। ਪੰਜ ਸੌ ਦੇ ਕਰੀਬ ਬੱਚੀਆਂ, ਸਿਰਸਾ ਚੋਂ ਗੁਪਤ ਚਿੱਠੀ। ਯਾਦ ਹੋਏਗਾ ਤੁਹਾਨੂੰ, ਕਈ ਸਾਲ ਪਹਿਲਾਂ ਸਾਧਵੀਆਂ ਨੇ ਇੱਕ ਗੁਪਤ ਚਿੱਠੀ ਲਿਖੀ ਸੀ। ਸਿਰਸਾ ਦੇ ਡੇਰਾ ਸਿਰਸਾ ਮੁਖੀ ਗੁਰਮੀਤ ਸਿੰਘ ਰਾਮ ਰਹੀਮ ਦੇ ਖਿਲਾਫ ਉਹਨਾਂ ਸਾਧਵੀਆਂ ਦੀ ਇੱਕ ਗੁਪਤ ਚਿੱਠੀ ਆਈ ਸੀ, ਜਿਹੜੀਆਂ ਗੁਰਮੀਤ ਸਿੰਘ ਰਾਮ ਰਹੀਮ ਨੂੰ ਪਿਤਾ ਜੀ ਕਹਿ ਕੇ ਸੰਬੋਧਨ ਕਰਦੀਆਂ ਸੀ। ਤੇ ਉਹ ਸਿਰਸਾ ਮੁਖੀ ਦੇ ਖਿਲਾਫ ਆਈ ਚਿੱਠੀ ਉੱਥੋਂ ਦੇ ਇੱਕ ਸਥਾਨਕ ਅਖਬਾਰ ਨੇ ਛਾਪੀ ਤੇ ਉਹਦਾ ਨਤੀਜਾ ਉਸ ਨੂੰ ਜਾਨ ਤੱਕ ਗਵਾਉਣੀ ਪਈ। ਛਤਰਪਤੀ ਕਤਲ ਮਾਮਲਾ ਤੁਹਾਡੇ ਧਿਆਨ 'ਚ ਹੋਣਾ। ਉਹ ਤੋਂ ਬਾਅਦ ਉਹ ਚਿੱਠੀ ਦੇਸ਼ ਸੇਵਕ ਅਖਬਾਰ 'ਚ ਛਪੀ ਤੇ ਮਾਮਲਾ ਆਖਰ ਅਦਾਲਤ ਤੱਕ ਗਿਆ, ਜਾਂਚ ਪੜਤਾਲ ਤੱਕ ਗਿਆ ਤੇ ਸਾਧਵੀਆਂ ਨਾਲ ਬਲਾਤਕਾਰ ਦੇ ਮਾਮਲੇ 'ਚ ਤੇ ਕਤਲ ਦੇ ਮਾਮਲੇ 'ਚ ਡੇਰਾ ਸਿਰਸਾ ਮੁਖੀ ਨੂੰ ਸਜ਼ਾ ਹੋਈ ਕਾਨੂੰਨੀ ਤੌਰ ਤੇ। ਇਹ ਵੱਖਰੀ ਗੱਲ ਹੈ ਕਿ ਸਰਕਾਰੀ ਰਹਿਮੋ ਕਰਮ ਦੇ ਸਹਾਰੇ ਉਹ ਨਿਤ ਦਿਨ ਪੈਰੋਲ ਤੇ ਬਾਹਰ ਹੁੰਦਾ ਹੈ। ਤੇ ਇੱਧਰ ਹੁਣ ਫੇਰ ਸਿਰਸਾ ਦੀ ਇੱਕ ਚਿੱਠੀ ਨੇ, ਗੁਪਤ ਚਿੱਠੀ ਨੇ ਧਿਆਨ ਖਿੱਚਿਆ ਕਿ ਬਦਲਿਆ ਕੀ ਇੰਨੇ ਸਾਲਾਂ ਤੋਂ ਲੈ ਕੇ ਹੁਣ ਤੱਕ ਸਾਡੇ ਕਿਰਦਾਰ 'ਚ, ਸਾਡੇ ਕੰਮਕਾਰ 'ਚ, ਸਾਡੇ ਜੀਵਨ 'ਚ ਸੁਧਾਰ ਕਿੱਥੇ ਆਇਆ? ਇੱਕ ਪ੍ਰੋਫੈਸਰ ਦੀ ਕਰਤੂਤ, ਇੱਕ ਡੀਨ ਦੀ ਕਰਤੂਤ ਉਸ ਯੂਨੀਵਰਸਿਟੀ ਦੇ ਸਾਰੇ ਪ੍ਰੋਫੈਸਰਾਂ ਨੂੰ ਸਵਾਲਾਂ ਦੇ ਘੇਰੇ 'ਚ ਲਿਆ ਰਹੀ ਹੈ। ਅਧਿਆਪਕ ਨੂੰ ਗੁਰੂ ਦਾ ਦਰਜਾ ਤੇ ਪਰ ਜੇਕਰ ਅਧਿਆਪਕਾਂ ਤੋਂ ਹੀ ਭਰੋਸਾ ਉੱਠਦਾ ਤਾਂ ਮਾਪੇ ਆਪਣੀਆਂ ਬੱਚਿਆਂ ਨੂੰ ਭੇਜਣਗੇ ਕਿੱਥੇ? ਇਸ ਗੁਪਤ ਚਿੱਠੀ ਦੇ ਹਵਾਲੇ ਨਾਲ, ਪੰਜ ਸੌ ਦੇ ਕਰੀਬ ਇੱਕ ਵਿਭਾਗ ਦੀਆਂ ਵਿਦਿਆਰਥਣਾਂ ਦੇ ਹਵਾਲੇ ਨਾਲ, ਚੌਧਰੀ ਦੇਵੀਲਾਲ ਯੂਨੀਵਰਸਿਟੀ ਦੀਆਂ ਇਹ ਵਿਦਿਆਰਥਣਾਂ ਆਪਣੀ ਚਿੱਠੀ 'ਚ ਕਹਿੰਦੀਆਂ ਕਿ ਅਸੀਂ ਇਸ ਮਾਮਲੇ ਦੀ ਸ਼ਿਕਾਇਤ ਯੂਨੀਵਰਸਿਟੀ ਦੀ ਅਥਾਰਟੀ ਨੂੰ ਸਮੇਂ-ਸਮੇਂ ਦਿੱਤੀ, ਅਸੀਂ ਇਸ ਪ੍ਰੋਫੈਸਰ ਦੀਆਂ ਕਰਤੂਤਾਂ ਦਾ ਚਿੱਠਾ ਸਮੇਂ-ਸਮੇਂ ਬੀਸੀ ਕੋਲ, ਹੋਰਨਾਂ ਅਧਿਆਪਕਾਂ ਕੋਲ ਖੋਲ੍ਹਿਆ, ਪਰ ਕਿਸੇ ਨੇ ਸਾਡੀ ਗੱਲ ਨੂੰ ਗੰਭੀਰਤਾ ਨਾਲ ਨਹੀਂ ਲਿਆ, ਕਿਉਂਕਿ ਬੀਸੀ ਦਾ ਚਹੇਤਾ ਹੈ, ਰਾਜਨੀਤਿਕ ਅਪਰੋਚ ਰੱਖਦਾ ਹੈ, ਰਾਜਨੀਤਿਕ ਪਹੁੰਚ ਰੱਖਦਾ ਹੈ, ਬੀਸੀ ਨੂੰ ਭਰੋਸਾ ਬਹੁਤ ਹੈ, ਸਾਡੀ ਗੱਲ ਸੁਣੀ ਓ ਨਹੀਂ ਜਾਂਦੀ ਸੀ। ਕਹਿੰਦੇ ਸਾਨੂੰ ਜਬਰੀ ਜਾਣਬੁੱਝ ਕੇ ਆਨੇ ਬਹਾਨੇ ਆਪਣੇ ਦਫ਼ਤਰ ਬੁਲਾਉਂਦਾ ਸੀ, ਦਫ਼ਤਰ ਬੁਲਾ ਕੇ ਦਫ਼ਤਰ ਦੇ ਅੰਦਰ ਬਣੇ ਬਾਥਰੂਮ 'ਚ ਧੂਹ ਕੇ ਲੈ ਜਾਂਦਾ ਸੀ ਤੇ ਫਿਰ ਸਾਡੇ ਨਾਲ ਅਸ਼ਲੀਲ ਛੇੜਖਾਨੀ ਵਾਲੀਆਂ ਹਰਕਤਾਂ, ਸਾਨੂੰ ਗਲਤ ਤਰ੍ਹਾਂ ਛੂਹਣ ਦੀ ਕੋਸ਼ਿਸ਼ ਕਰਦਾ ਸੀ। ਵਿਰੋਧ ਕਰਨ ਤੇ ਸਾਨੂੰ ਜਾਨੋਂ ਮਾਰਨ ਤੱਕ ਦੀਆਂ ਧਮਕੀਆਂ ਦਿੰਦਾ ਸੀ। ਜੇ ਕਹਿੰਦੇ ਸਾਡੇ ਤੇ ਭਰੋਸਾ ਨਹੀਂ ਤਾਂ ਇਹਦੀ ਸੀਸੀਟੀਵੀ ਚੈੱਕ ਕਰ ਲਓ, ਇਹਨੇ ਬਕਾਇਦਾ ਉਹ 'ਚੋਂ ਡਿਲੀਟ ਕੀਤੇ ਹੋਏ ਨੇ ਉਹ ਅੰਸ਼। ਨਹੀਂ ਤਾਂ ਫਿਰ ਲਗਾਤਾਰ ਹੋਣੀ ਚਾਹੀਦੀ ਹੈ ਫੁਟੇਜ, ਉਹਦੇ ਨਾਲ ਛੇੜਖਾਨੀ ਜੇ ਹੈਗੀ ਆ ਤਾਂ ਕੁਛ ਕਾਲਾ ਹੈਗਾ। ਉਹ ਕਹਿੰਦੀਆਂ ਉਹ ਸੀਸੀਟੀਵੀ ਫੁਟੇਜ ਤੱਕ ਡਿਲੀਟ ਕੀਤੀ ਹੋਈ ਆ। ਸੋ ਹੁਣ ਇਹ ਪੰਜ ਸੌ ਵਿਦਿਆਰਥਣਾਂ ਨੇ ਇੱਕ ਗੁਪਤ ਚਿੱਠੀ ਆਪਣੀ ਯੂਨੀਵਰਸਿਟੀ ਦੇ ਅਧਿਕਾਰੀਆਂ ਨੂੰ, ਅਥਾਰਟੀ ਨੂੰ, ਵਾਈਸ ਚਾਂਸਲਰ ਨੂੰ, ਚਾਂਸਲਰ ਨੂੰ ਤੇ ਉਹ ਤੋਂ ਬਾਅਦ ਹਰਿਆਣੇ ਦੇ ਮੁੱਖ ਮੰਤਰੀ ਨੂੰ, ਹਰਿਆਣੇ ਦੇ ਰਾਜਪਾਲ ਨੂੰ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੱਕ ਨੂੰ ਲਿਖੀ ਆ। ਤੇ ਇਸ ਲਈ ਮਾਪਿਆਂ ਦਾ ਭਰੋਸਾ, ਬੱਚੀਆਂ ਦਾ ਵਿਸ਼ਵਾਸ ਬਣਿਆ ਰਹੇ, ਇਹਦੇ ਲਈ ਹੁਣ ਸਰਕਾਰਾਂ ਐਕਸ਼ਨ ਲੈਣ। ਹਾਂ, ਕੁਝ ਮੀਡੀਆ ਅਦਾਰਿਆਂ ਨੇ ਪਹੁੰਚ ਕੀਤੀ ਉਸ ਚਾਂਸਲਰ ਤੱਕ। ਚਾਂਸਲਰ ਕਹਿੰਦਾ ਜੀ ਮੈਂ ਪਹੁੰਚ ਕੇ ਪਤਾ ਕਰੂੰਗਾ, ਅਜੇ ਮੇਰੇ ਧਿਆਨ 'ਚ ਨਹੀਂ, ਚਾਂਸਲਰ ਸਾਹਿਬ ਆ ਜਾਣ ਜੀ। ਯੂਨੀਵਰਸਿਟੀ ਵਾਲੇ ਕਹਿੰਦੇ ਵੀ ਫਿਰ ਅਸੀਂ ਗੱਲ ਅੱਗੇ ਤੋਰਾਂਗੇ, ਇਨਕੁਆਇਰੀ ਤੱਕ ਕਰਾਂਗੇ। ਇੱਥੋਂ ਤੱਕ ਕਿ ਕੁਝ ਮੀਡੀਆ ਨੇ ਤਾਂ ਉਸ ਪ੍ਰੋਫੈਸਰ ਤੱਕ ਵੀ ਪਹੁੰਚ ਕਰ ਲਈ। ਪ੍ਰੋਫੈਸਰ ਕਹਿੰਦਾ ਨਹੀਂ ਨਹੀਂ ਨਹੀਂ, ਮੇਰੇ ਤਾਂ ਝੂਠੇ ਦੋਸ਼ ਲਾ ਰਹੇ ਨੇ, ਮੇਰਾ ਇਹੋ ਜਿਹਾ ਕੋਈ ਮਾਮਲਾ ਨਹੀਂ। ਠੀਕ ਹੈ, ਨਿਰਪੱਖ ਜਾਂਚ ਹੋਣੀ ਚਾਹੀਦੀ ਹੈ, ਪਰ ਇੱਕ ਵਿਦਿਆਰਥਣ, ਦੋ ਵਿਦਿਆਰਥਣ, ਪੰਜ ਸੌ ਵਿਦਿਆਰਥਣਾਂ ਝੂਠ ਬੋਲ ਰਹੀਆਂ, ਵੱਡਾ ਸਵਾਲ ਖੜ੍ਹਾ ਹੋ ਗਿਆ। ਸੋ ਇਸ ਮਾਮਲੇ ਤੇ ਪਿਛਲੇ ਦਿਨੀਂ ਅਜੇ ਜੀਂਦ ਦੇ ਉਚਾਣਾ ਕਲਾਂ ਪਿੰਡ ਦੀ ਘਟਨਾ ਸਾਹਮਣੇ ਆਈ ਸੀ। ਉੱਥੋਂ ਦਾ ਪ੍ਰਿੰਸੀਪਲ ਅੱਠਵੀਂ, ਨੌਵੀਂ, ਦਸਵੀਂ ਜਮਾਤ ਦੀਆਂ ਬਛੜੀਆਂ ਨੂੰ, ਛੋਟੀਆਂ ਛੋਟੀਆਂ ਬਾਲੜੀਆਂ ਨੂੰ ਜਬਰੀ ਆਪਣੀ ਗੋਦੀ 'ਚ ਬਿਠਾ ਕੇ ਹੈਂ ਛੇੜਖਾਨੀਆਂ ਕਰਦਾ ਸੀ ਤੇ ਆਖਰ ਵਿਭਾਗ ਨੇ ਕਾਰਵਾਈ ਕੀਤੀ, ਉਹ ਪ੍ਰਿੰਸੀਪਲ ਫੜਿਆ ਗਿਆ, ਗ੍ਰਿਫਤਾਰੀ ਹੋਈ, ਉਸ ਨੂੰ ਸਿੱਖਿਆ ਵਿਭਾਗ 'ਚੋਂ ਬਾਹਰ ਕੀਤਾ ਤੇ ਹੁਣ ਆ ਚੰਦ ਦਿਨਾਂ ਬਾਅਦ ਇਹ ਸਿਰਸਾ ਯੂਨੀਵਰਸਿਟੀ ਦਾ ਮਾਮਲਾ। ਸੋ ਉਹ ਸਿਰਸਾ ਦੇ ਡੇਰਾ ਸਿਰਸਾ ਵਾਲੀ ਗੁਪਤ ਚਿੱਠੀ ਤੋਂ ਲੈ ਕੇ ਆ ਸਿਰਸਾ ਦੀ ਚੌਧਰੀ ਦੇਵੀ ਲਾਲ ਯੂਨੀਵਰਸਿਟੀ ਤੱਕ ਬਦਲਿਆ ਕੀ ਇੰਨੇ ਸਾਲਾਂ 'ਚ, ਕਿਹੜੀ ਤਰੱਕੀ, ਕਿਹੜਾ ਸੁਧਾਰ, ਇਹਦੇ ਉੱਤੇ ਵੀ ਗੌਰ ਕਰਨੀ ਬਣਦੀ ਹੈ। ਚਲੋ ਜੇ ਗੌਰ ਦੀ ਗੱਲ ਹੈ ਤਾਂ ਕਹਿੰਦੇ ਜੀ ਗੌਰ ਤਾਂ ਜੇਲ੍ਹਾਂ 'ਚ ਵੀ ਬਣਨੀ ਬਣਦੀ ਹੈ। ਸਰਕਾਰ ਪੰਜਾਬ 'ਚ ਕਾਂਗਰਸ ਦੀ, ਅਕਾਲੀ ਆਪ ਵਾਲੇ ਕਹਿੰਦੇ ਦੇਖ ਲਓ ਜੀ ਹਾਲ, ਇਹ ਤਾਂ ਜੀ ਗੈਂਗਸਟਰਾਂ ਨਾਲ ਮਿਲੀ ਹੈ ਜੀ ਸਰਕਾਰ, ਇਹ ਤਾਂ ਜੇਲ੍ਹਾਂ 'ਚ ਕੰਟਰੋਲ ਨਹੀਂ ਜੀ, ਜੇਲ੍ਹਾਂ 'ਚ ਆਹ ਕੁਛ ਹੁੰਦਾ ਹੈਂ। ਸਰਕਾਰ ਆਪ ਦੀ ਆ ਗਈ, ਹੁਣ ਅਕਾਲੀ ਕਾਂਗਰਸੀ ਕਹਿੰਦੇ ਦੇਖੋ ਜੀ ਇਹਨਾਂ ਦੇ ਜੇਲ੍ਹਾਂ ਦੇ ਅੰਦਰੋਂ ਤਾਂ ਵੀਡੀਓ ਬਣਦੀਆਂ, ਨੈੱਟ ਮਿਲਦਾ ਜੀ ਅੰਦਰ, ਅੰਦਰੋਂ ਇੰਟਰਵਿਊ ਹੋ ਜਾਂਦੀਆਂ ਜੀ, ਹੈਂ ਆਹ ਜੇਲ੍ਹਾਂ ਦੇ ਅੰਦਰ ਜੀ ਹੈਂ ਕੁੱਟਮਾਰ ਹੁੰਦੀ ਹੈ ਜੀ, ਬੰਦੇ ਮਾਰਤੇ ਜੀ, ਲੜਾਈ ਝਗੜਾ ਹੋ ਗਿਆ ਜੀ, ਆਹ ਜੀ ਦੇਖ ਲਓ ਫੋਨ ਬਰਾਮਦ ਹੋ ਗਏ ਜੀ। ਅਦਾਲਤਾਂ ਤੱਕ ਨੂੰ ਦਖਲ ਦੇਣੀ ਪੈਂਦੀ ਆ ਕਿ ਭਾਈ ਜੇਲ੍ਹ ਦੇ ਅੰਦਰ ਫੋਨ ਪਹੁੰਚਦੇ ਕਿਵੇਂ ਨੇ, ਜੈਮਰ ਕਿਉਂ ਨਹੀਂ, ਹੈ ਨਾ, ਜਾਂ ਫਿਰ ਬੋਡੀ ਸਕੈਨਰ ਕਿਉਂ ਨਹੀਂ, ਅੰਦਰ ਸਮਾਨ ਪਹੁੰਚੇ ਹੀ ਕਿਵੇਂ, ਜੇ ਪਹੁੰਚ ਜਵੇ ਤਾਂ ਚੱਲਦਾ ਕਿਉਂ ਹੈ। ਕਹਿੰਦੇ ਜੀ ਉੱਪਰੋਂ ਕੰਧ ਤੋਂ ਸੁੱਟ ਦਿੰਦੇ ਨੇ। ਉਹ ਕਹਿੰਦੇ ਕੰਧ ਤੋਂ ਸੁੱਟਦੇ ਹੋਣੇ ਤਾਂ ਸਿੱਧੇ ਕੈਦੀ ਕੋਲ ਕਿਵੇਂ ਪਹੁੰਚ ਜਾਂਦਾ ਹੈ, ਉਹਦੀ ਬੈਰਕ 'ਚ ਕਿਵੇਂ ਪਹੁੰਚ ਜਾਂਦਾ ਹੈ, ਉਸ ਨੂੰ ਇੰਟਰਨੈਟ ਕਿਵੇਂ ਮਿਲਦਾ ਹੈ। ਇਹਨਾਂ ਸਵਾਲਾਂ ਦੇ ਜਵਾਬ ਨਹੀਂ ਕੋਈ। ਕਦੇ ਪਿਛਲੇ ਦਿਨੀਂ ਅਜੇ ਇਨਕੁਆਇਰੀ ਚੱਲ ਰਹੀ ਆ, ਸੱਤ ਅਧਿਕਾਰੀ ਫੜੇ ਹੋਏ ਨੇ, ਜਿਨ੍ਹਾਂ ਚੋਂ ਦੋ ਮੌਜੂਦਾ ਨੇ, ਪੰਜ ਪਹਿਲੇ ਨੇ। ਆਪਾਂ ਪਹਿਲਾਂ ਵਿਸਤਾਰਤ ਖਬਰ ਕਰਕੇ ਹਟੇ ਹਾਂ, ਜਿਹਦੇ ਵਿੱਚ ਹਵਾਲਾ ਆਉਂਦਾ ਕਿ ਇੱਕ ਫੋਨ ਤੋਂ ਇੱਕ ਮਹੀਨੇ 'ਚ ਅਠੱਤੀ ਹਜ਼ਾਰ ਤੋਂ ਵੱਧ ਕਾਲਾਂ, ਇੱਕ ਜੇਲ੍ਹ ਦੇ ਅੰਦਰੋਂ ਹੈਂ ਤਰਤਾਲੀ ਹਜ਼ਾਰ ਤੋਂ ਵੱਧ ਕਾਲਾਂ, ਅੰਦਰ ਕਹਿੰਦੇ ਬਾਜ਼ਾਰ ਸਜਦਾ ਹੈ, ਚਿੱਟਾ ਵੀ ਮਿਲਦਾ, ਕਾਲਾ ਵੀ ਮਿਲਦਾ, ਗੋਲੀਆਂ ਵੀ ਮਿਲਦੀਆਂ, ਕੈਪਸੂਲ ਵੀ ਮਿਲਦੇ ਨੇ।
ਤੇ ਕਹਿੰਦੇ ਜੀ ਪੁਲਿਸ ਰੋਕ ਨਹੀਂ ਪਾਉਂਦੀ। ਪੁਲਿਸ ਡਰਦੀ ਹੈ ਜਾਂ ਹਿੱਸਾ ਖਾਂਦੀ ਹੈ? ਇਹ ਸਾਰੇ ਵਰਤਾਰਿਆਂ ਦੇ ਵਿੱਚ ਹੁਣ ਜਸ਼ਨਾਂ ਦੀ ਪਾਰਟੀਆਂ ਦੀ ਵੀਡੀਓ ਦੀ ਖੂਬ ਚਰਚਾ। ਮਾਤਰ ਚਾਲੀ ਇਕਤਾਲੀ ਸਕਿੰਟ ਦੀ ਵੀਡੀਓ ਹੈ, ਦਸ ਪੰਦਰਾਂ ਹਵਾਲਾਤੀ ਨੇ ਹੈ ਜੀ। ਅਰੁਣ ਕੁਮਾਰ ਉਰਫ ਮਨੀ ਰਾਣਾ ਊਨੇ ਨਾਲ ਸੰਬੰਧਿਤ ਕਤਲ ਦੇ ਮਾਮਲੇ 'ਚ ਲੁਧਿਆਣਾ ਦੀ ਸੈਂਟਰਲ ਜੇਲ੍ਹ 'ਚ ਹੈ ਤੇ ਕਹਿੰਦੇ ਉਹਦਾ ਜਨਮ ਦਿਨ ਮਨਾਇਆ, ਮੇਜ਼ ਲਾਏ, ਚਾਹ ਦੇ ਗਲਾਸ ਰੱਖੇ, ਪਕੌੜੇ ਬਣੇ, ਗਲਾਸ ਖੜਕਾਏ, ਵੀਡੀਓ ਬਣੀ, ਸੋਸ਼ਲ ਮੀਡੀਆ ਤੇ ਚੱਲ ਗਈ, ਵਿੱਚ ਆਵਾਜ਼ਾਂ ਸੁਣਦੀਆਂ, ਮੇਰੇ ਤੇ ਵੀ ਪਾ ਦੀਂ, ਮੇਰਾ ਵੀ ਸਟੇਟਸ ਪਾ ਦੀਂ, ਰੀਲਾਂ ਬਣ ਗਈਆਂ। ਤੇ ਪੁਲਿਸ ਕਹਿੰਦੀ ਨਹੀਂ ਜੀ, ਪੰਦਰਾਂ ਦਿਨ ਪੁਰਾਣਾ ਮਾਮਲਾ। ਭਾਈ ਮਾਮਲਾ ਚਾਹੇ ਮਹੀਨਾ ਪੁਰਾਣਾ ਹੋਵੇ, ਵੀਡੀਓ ਜੇਲ੍ਹ ਦੇ ਅੰਦਰ ਬਣੀ, ਜੇਲ੍ਹ ਦੇ ਅੰਦਰੋਂ ਅਪਲੋਡ ਹੋਈ। ਕਹਿੰਦੇ ਨਹੀਂ ਜੀ, ਫੋਨ ਬਾਅਦ ਚੋਂ ਬਰਾਮਦ ਕਰ ਲਿਆ ਸੀ, ਜਦੋਂ ਫੜਨ ਲੱਗੇ ਫੋਨ ਉਹਨੇ ਧਰਤੀ ਤੇ ਸਿੱਟ ਕੇ ਤੋੜਤਾ, ਪਰ ਸਾਨੂੰ ਇਹ ਨਹੀਂ ਪਤਾ ਸੀ ਕਿ ਤਦ ਤੱਕ ਉਹ ਵੀਡੀਓ ਬਾਹਰ ਭੇਜ ਚੁੱਕਿਆ ਹੈ, ਵੀਡੀਓ ਬਾਹਰ ਚਲ ਗਈ ਸੀ, ਉੱਥੋਂ ਅਪਲੋਡ ਹੋ ਗਈ ਜੀ, ਹੁਣ ਅਸੀਂ ਜਾਂਚ ਕਰਾਂਗੇ। ਹੁਣ ਕੀ ਜਾਂਚ ਕਰੂੰਗੇ? ਇੱਧਰ ਪਟਿਆਲੇ ਵਾਲੀ ਸੈਲਫੀ ਵਾਲਾ ਮਾਮਲਾ, ਉਧਰ ਫਿਰੋਜ਼ਪੁਰ ਦੀ ਜੇਲ੍ਹ ਦੇ ਅੰਦਰੋਂ ਕਾਲ ਵਾਲਾ ਮਾਮਲਾ। ਸੋ ਕਿੰਨੀਆਂ ਜੇਲ੍ਹਾਂ 'ਚ ਕਿੰਨਾ ਕੁਝ ਹੋਈ ਜਾਂਦਾ। ਜੇਕਰ ਜੇਲ੍ਹਾਂ ਕੰਟਰੋਲ 'ਚ ਨਹੀਂ ਸਰਕਾਰ ਦੇ, ਜੇਕਰ ਪੁਲਿਸ ਦੇ ਕੰਟਰੋਲ 'ਚ ਜੇਲ੍ਹਾਂ ਨਹੀਂ, ਤਾਂ ਬਾਹਰ ਦੀਆਂ ਵਾਰਦਾਤਾਂ ਕਿਵੇਂ ਰੁਕਣਗੀਆਂ? ਇਹ ਇਸ ਲਈ ਅਹਿਮ ਪਹਿਲੂ ਹੈ। ਕਿਤੇ ਨਾ ਕਿਤੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਸਵਾਲਾਂ ਦੇ ਵਿੱਚ ਘਿਰਦੀ ਜਾ ਰਹੀ ਹੈ ਕਿ ਤੁਹਾਤੋਂ ਕੀ ਕਾਨੂੰਨੀ ਤੌਰ ਤੇ ਕਾਰਵਾਈ ਨਹੀਂ ਹੁੰਦੀ, ਕੀ ਕਾਨੂੰਨੀ ਤੌਰ ਤੇ ਕੰਟਰੋਲ ਨਹੀਂ ਹੁੰਦਾ ਹੈ, ਜੇਲ੍ਹ ਵਿਭਾਗ ਤੋਂ ਲੈ ਕੇ ਹੈ ਮਤਲਬ ਪੂਰਾ ਪੰਜਾਬ ਦੇ ਸਿਸਟਮ ਤੱਕ ਕਿਉਂ ਡਗਮਗਾ ਰਿਹਾ? ਇਹਦੇ ਉੱਤੇ ਸਵਾਲ ਉੱਠਣਗੇ। ਜਦੋਂ ਸਵਾਲ ਉੱਠਣਗੇ ਤਾਂ ਸਰਕਾਰ ਦੀ ਜਵਾਬਦੇਹੀ ਤੈਅ ਹੋਊਗੀ। ਪਰ ਇਹ ਵੀਡੀਓ ਸਰਕਾਰ ਨੂੰ ਸਮੇਂ-ਸਮੇਂ ਫਿਰ ਸਵਾਲ ਕਰਨ ਲਈ ਮਜਬੂਰ ਕਰ ਦਿੰਦੀ ਹੈ। ਸੋ ਇਸ ਲਈ ਇਹਨਾਂ ਹੀ ਮੁੱਦਿਆਂ ਤੇ ਅਸੀਂ ਚਰਚਾ ਲੈ ਕੇ ਹਾਜ਼ਰ ਹੁੰਦੇ ਹਾਂ। ਤੁਸੀਂ ਵੇਖਦੇ ਰਹੋ Liberal T V, ਲੋਕਾਂ ਦੀ ਆਵਾਜ਼ ਲੋਕਾਂ ਲਈ।